ਇਹ ਜੋ ਵੀ ਸਮੱਗਰੀ ਇੱਥੇ ਪਈ ਹੈ ਜਾਂ ਜਾਨਵਰਾਂ ਨੂੰ ਪਾਣੀ ਪਾਉਣ ਲਈ ਇਹ ਪੌਟ ਰੱਖੇ ਹੋਏ ਨੇ, ਇਹ ਸਾਰੇ ਇਹਨਾਂ ਵੱਲੋਂ ਨੇ। ਇਹ ਕੱਲੀ ਆਪਣੇ ਆਪ 'ਚ ਇੱਕ ਸੰਸਥਾ ਨੇ ਤੇ ਇਹਨਾਂ ਦਾ ਮੁੱਖ ਮਕਸਦ ਇਹ ਹੈ ਕਿ ਜਿਵੇਂ ਅਸੀਂ ਅੱਜ ਜਦੋਂ ਗਰਮੀ ਹੁੰਦੀ ਹੈ, ਕੁਝ ਵੀ ਹੁੰਦਾ ਹੈ, ਇੱਥੇ ਰੋਜ਼ ਗਾਰਡਨ 'ਚ ਆ ਕੇ ਬੈਠਦੇ ਆ, ਨਾ ਤੁਹਾਨੂੰ ਇੱਥੇ ਏਸੀ ਦੀ ਲੋੜ ਪੈਂਦੀ ਹੈ, ਨਾ ਕਿਸੇ ਹੋਰ ਪੱਖੇ ਦੀ ਲੋੜ ਪੈਂਦੀ ਹੈ। ਅਗਰ ਸਾਡੇ ਸਮਾਜ ਦੇ ਵਿੱਚ ਅਸੀਂ ਦਰਖਤਾਂ ਦੀ ਗਿਣਤੀ ਇੰਨੀ ਘਟ ਗਈ ਹੈ, ਅਗਰ ਇਹਨਾਂ ਨੂੰ ਅਸੀਂ ਹੋਰ ਜ਼ਿਆਦਾ ਲਾ ਲਈਏ ਤਾਂ ਤੁਸੀਂ ਦੇਖੋਗੇ ਕਿ ਇਹ ਆਕਸੀਜਨ ਦਾ ਲੈਵਲ ਜਿਹੜਾ ਹੈ ਸਾਡੇ ਵਾਤਾਵਰਨ ਦਾ, ਉਹ ਬਹੁਤ ਜ਼ਿਆਦਾ ਵੱਧ ਜਾਊਗਾ, ਕਿਉਂਕਿ ਇਹੀ ਇੱਕ ਅਜਿਹੇ ਪਲਾਂਟ ਨੇ ਜਿੱਥੋਂ ਜ਼ਿੰਦਗੀ ਸ਼ੁਰੂ ਹੁੰਦੀ ਹੈ। ਜੇ ਨਾ ਹੋਣ, ਅਸੀਂ ਇੱਥੇ ਜੀ ਨਹੀਂ ਸਕਦੇ, ਕਿਉਂਕਿ ਸੂਰਜ ਦੀ ਜਿਹੜੀ ਫੋਟੋ ਐਨਰਜੀ ਹੈ, ਊਰਜਾ ਜਿਹੜੀ ਹੈ, ਉਹਨੂੰ ਪਹਿਲਾਂ ਇਹ ਰਸਾਇਣਿਕ ਊਰਜਾ 'ਚ ਬਦਲਦੇ ਨੇ, ਭੋਜਨ 'ਚ ਬਦਲਦੇ ਨੇ। ਉਹ ਭੋਜਨ ਫਿਰ ਪੌਦੇ ਨੇ ਜਿਹੜੇ, ਉਸ ਨੂੰ ਜਾਨਵਰ ਖਾਂਦੇ ਨੇ ਜਾਂ ਅਸੀਂ ਖਾਂਦੇ ਹਾਂ। ਜਿਹੜੇ ਬਾਕੀ ਜਿੰਨੇ ਵੀ ਇਸ ਧਰਤੀ ਤੇ ਜੀਵ ਨੇ, ਉਹ ਤਾਂ ਹੀ ਜਿਉਂਦੇ ਰਹਿ ਸਕਦੇ ਨੇ ਜੇ ਇਹ ਸਾਡੇ ਕੋਲ ਪਲਾਂਟਸ ਨੇ, ਦਰਖਤ ਨੇ। ਤਾਂ ਇਸ ਕਰਕੇ ਅਸੀਂ ਜਿਹੜੀ ਸਾਡੀ ਸੰਸਥਾ ਹੈ, ਨਾਲ ਆ ਕੇ ਖੜੇ ਹੀ ਹਾਂ ਅਸੀਂ। ਸਾਡੇ ਕੋਲ ਜੋ ਵੀ ਸੰਸਥਾ ਹੈਗੀ ਹੈ ਸਾਡੀ, ਜਿਹੜੀ ਹੈ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸਿਏਸ਼ਨ ਅਤੇ ਬ੍ਰਾਹਮਣ ਸਭਾ ਦੇ ਮੈਂਬਰਸ ਅਸੀਂ ਆਏ ਹਾਂ। ਅਸੀਂ ਚੱਠਾ ਜੀ ਦੇ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਪਰ ਸਾਰੀ ਜਿਹੜੀ ਮਿਹਨਤ ਹੈ ਇਹਨਾਂ ਦੀ ਹੈ। ਮੈਂ ਪਹਿਲੀ ਵਾਰ ਦੇਖਿਆ ਹੁਣ ਆਪਣੀ ਲਾਈਫ ਦੇ ਵਿੱਚ, ਹੁਣ ਤੱਕ ਜਿੰਨੇ ਵੀ ਬੂਟੇ ਵੰਡੇ ਗਏ ਨੇ, ਉਹ ਸੰਸਥਾਵਾਂ ਵੰਡਦੀਆਂ ਨੇ, ਪਰ ਇਹ ਆਪਣੇ ਆਪ 'ਚ ਇਕੱਲੇ ਨੇ ਜਿਹੜੇ ਸੰਸਥਾ ਨੇ, ਲਛਮਣ ਚੱਠਾ ਜੀ, ਜਿਹੜੇ ਕਿ ਇਹ ਪਲਾਂਟਸ ਤੁਹਾਡੇ ਸਾਹਮਣੇ ਲੈ ਕੇ ਆਏ ਨੇ ਤੇ ਤੁਹਾਨੂੰ ਇਹ ਬੇਨਤੀ ਕਰਦੇ ਨੇ ਕਿ ਤੁਸੀਂ ਆਪਣੇ ਘਰਾਂ 'ਚ ਚਾਹੇ ਛੋਟੇ ਬੂਟੇ ਲਾਓ, ਚਾਹੇ ਵੱਡੇ ਲਾਓ, ਜ਼ਰੂਰ ਲਾਓ, ਤਾਂ ਕਿ ਤੁਹਾਡੇ ਘਰ ਦੇ ਵਿੱਚ ਆਕਸੀਜਨ ਜਿਹੜੀ ਹੈ ਉਹ ਭਰਪੂਰ ਮਾਤਰਾ 'ਚ ਹੋਵੇ ਤੇ ਤੁਹਾਡੇ ਪਰਿਵਾਰ 'ਚ ਕੋਈ ਵੀ ਬੰਦਾ ਬਿਮਾਰ ਨਾ ਹੋਵੇ। ਜਿਹੜੇ ਰੋਜ਼ ਗਾਰਡਨ 'ਚ ਆ ਕੇ 2 ਘੰਟੇ ਲਾਉਂਦੇ ਨੇ, ਬਿਮਾਰ ਨਹੀਂ ਹੁੰਦੇ। ਠੀਕ ਹੈ? ਤੇ ਮੈਂ ਚੱਠਾ ਜੀ ਤੁਹਾਨੂੰ ਕਹੂੰਗਾ, ਕੁਝ ਆਪਣੇ ਵੱਲੋਂ ਤੁਸੀਂ ਕੁਝ ਨਾ ਕੁਝ ਕਹੋ, ਫਿਰ ਮੈਂ ਰੁਪਿੰਦਰ ਜੀ ਨੂੰ।
ਰੋਜ਼ ਗਾਰਡਨ ਕਮੇਟੀ ਦਾ
ਸਾਰੀ ਬਹੁਤ ਪਿਆਰੀਆਂ ਸ਼ਖਸੀਅਤਾਂ ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਡੇ ਭਾਰਦਵਾਜ ਸਾਹਿਬ, ਐਸਪੀ ਸਾਹਿਬ, ਮੇਰੇ ਗੁਰੂ ਜੀ ਮਾਸਟਰ ਸੁਰੇਸ਼ ਜੀ ਔਰ ਸਾਰੀ ਸੰਗਤ ਸੁਨਾਮ ਸ਼ਹਿਰ ਦੀ। ਸੋ ਇਹ ਜਿਹੜਾ ਕਨਸੈਪਟ ਹੈ ਬਹੁਤ ਵੱਡਾ ਤੇ ਬਹੁਤ ਸੋਹਣਾ ਹੈਗਾ। ਇਹ ਕਾਰਜ ਮੈਂ ਪਿਛਲੇ 17 ਸਾਲ ਤੋਂ ਕਰ ਰਿਹਾ। ਮੈਂ ਹੁਣ ਤੱਕ 20,000 ਤੋਂ ਵੱਧ ਮਿੱਟੀ ਦਾ ਕਟੋਰਾ ਵੰਡ ਚੁੱਕਿਆ। ਔਰ ਨਾਲ ਸਾਡਾ ਇਹ ਆਲ੍ਹਣਿਆਂ ਦਾ ਜਿਹੜਾ ਹੈਗਾ, ਆਲ੍ਹਣੇ ਬਣਾਉਣ ਦਾ, ਲਗਾਉਣ ਦਾ ਤੇ ਵੰਡਣ ਦਾ ਕਾਰਜ ਆ। ਇਹ ਅਸਲ 'ਚ ਆਲ੍ਹਣੇ ਨਹੀਂ, ਇਹ ਥਾਵਾਂ ਨੇ, ਸਪੇਸ ਦੇ ਰਹੇ ਹਾਂ ਅਸੀਂ ਪੰਛੀਆਂ ਨੂੰ ਬਰੀਡਿੰਗ ਦੇ ਲਈ। ਆਲ੍ਹਣਾ ਇਹਨਾਂ ਦੇ ਵਿੱਚ ਪੰਛੀ ਖੁਦ ਖੁਦ ਬਣਾਉਂਦੇ ਨੇਗੇ। ਇਹ ਅਸੀਂ ਥੋੜ੍ਹੇ ਜਿਹੇ ਪੀਸ ਲੈ ਕੇ ਆਏ ਹਾਂ, ਪਰ ਮੇਰੇ ਘਰੋਂ ਸਾਰਾ ਸਾਲ ਆਲ੍ਹਣੇ ਮਿਲਦੇ ਨੇ। ਕਿਸੇ ਨੇ ਦੋ ਆਲ੍ਹਣੇ, ਚਾਰ ਆਲ੍ਹਣੇ ਆਪਣੇ ਖੇਤਾਂ 'ਚ ਲਾਉਣ ਨੂੰ, ਘਰਾਂ 'ਚ ਲਾਉਣ ਨੂੰ ਲੈਣੇ ਨੇ। ਇਹ ਬਹੁਤ ਸਫਲ ਨੇ, ਕਾਮਯਾਬ ਨੇ। ਅਸੀਂ ਜਿੰਨੇ ਵੀ ਅਸੀਂ ਪਿੰਡਾਂ 'ਚ ਲਾਏ ਨੇ, 85% ਵਰਕਿੰਗ ਨੇ। ਜਿਹੜੇ ਸਹੀ ਢੁਕਵੀਆਂ ਥਾਵਾਂ ਤੇ ਲੱਗ ਗਏ, ਉਹ ਸਾਰੇ ਕਾਮਯਾਬ ਨੇ, ਉਹ 'ਚ ਪੰਛੀ ਬਰੀਡਿੰਗ ਕਰ ਰਹੇ ਨੇ।
ਕਿਉਂਕਿ ਆਪਣੇ ਜਿਹੜੇ ਪੰਛੀ ਨੇ, ਇਹਨਾਂ ਕੋਲੇ ਬਰੀਡਿੰਗ ਲਈ ਥਾਵਾਂ ਨਹੀਂ ਰਹੀਆਂ ਹੈਗੀਆਂ। ਮਨੁੱਖ ਨੇ ਪੰਛੀਆਂ ਤੋਂ ਪਾਣੀ ਪੀਣ ਦੇ ਜਿਹੜੇ ਇਹਨਾਂ ਦੇ ਸਾਧਨ ਸੀ ਉਹ ਖੋਹ ਲਏ, ਜਿਹੜੇ ਬਰੀਡਿੰਗ ਦੀਆਂ ਥਾਵਾਂ ਸੀ ਉਹ ਖੋਹ ਲਈਆਂ। ਸਾਡੇ ਘਰਾਂ ਦੀ ਬਣਤਰ, ਅਸੀਂ ਪੱਕੇ ਘਰ ਬਣਾ ਲਏ। ਪਹਿਲਾਂ ਪੁਰਾਤਨ ਸਮੇਂ 'ਚ ਉਸ ਤਰ੍ਹਾਂ ਦੇ ਘਰ ਹੁੰਦੇ ਸੀ, ਨਾਲ ਨਾਲ ਮਨੁੱਖ ਦੇ ਪੰਛੀ ਵੀ ਰਹਿੰਦੇ ਸੀਗੇ। ਸੋ ਟਿੱਬਿਆਂ ਦੀਆਂ ਖੁੱਡਾਂ, ਟਿੱਬੇ ਖਤਮ ਹੋ ਗਏ, ਸਾਡੇ ਵਿਰਾਸਤੀ ਰੁੱਖਾਂ ਦੀਆਂ ਖੁੱਡਾਂ, ਵਿਰਾਸਤੀ ਰੁੱਖ ਖਤਮ ਹੋ ਗਏ। ਭਾਵ ਕਿ ਇਹਨਾਂ ਨੂੰ ਜਿਹੜੀਆਂ ਪਹਿਲੇ ਸਮੇਂ ਦੇ ਤੋਂ 25-30 ਸਾਲ ਪਹਿਲਾਂ ਥਾਵਾਂ ਸੀਗੀਆਂ, ਉਹ ਖਤਮ ਹੋ ਗਏ। ਜਿਵੇਂ ਘਰੇਲੂ ਚਿੜੀ ਦਾ ਖਤਮ ਹੋਣਾ ਕਾਰਨ ਇਹੀ ਹੈ, ਸਾਡੇ ਘਰਾਂ 'ਚ ਉਹਨਾਂ ਨੂੰ ਬਰੀਡਿੰਗ ਲਈ ਥਾਂ ਨਹੀਂ ਰਹੀ ਹੈਗੀ। ਪਹਿਲਾਂ ਸਾਡੇ ਬਾਲੇ ਸਤੀਰੀਆਂ ਛੱਤਾਂ ਹੁੰਦੀਆਂ, ਪੁਲੇ ਦੀਆਂ ਛੱਤਾਂ ਹੁੰਦੀਆਂ, ਉਹਦੇ ਵਿੱਚ ਇੱਕ ਇੱਕ ਬਰਾਂਡੇ 'ਚ 50-50 ਚਿੜੀਆਂ ਦੇ ਨੀਲੇ ਸੁਭਾਤਾਂ 'ਚ ਆਲ੍ਹਣੇ ਹੁੰਦੇ ਸੀਗੇ। ਸੋ ਬਿਲਕੁਲ ਹੀ ਅਲੋਪ ਹੋ ਗਈ ਉਹ ਪ੍ਰਜਾਤੀ ਹੈ ਜਿਹੜੀ ਪੰਛੀ ਦੀ, ਉਹ ਵੀ ਇਹਦੇ ਵਿੱਚ ਆ ਰਹੀ ਹੈ। ਜਿਵੇਂ ਪੈਰਟ ਆ, ਗੁਟਾਰ ਆ, ਨੀਲਕੰਠ ਆ, ਚੁਗਲ ਜਿਹਨੂੰ ਅਸੀਂ ਕਹਿੰਦੇ ਆ, ਬਹੁਤ ਜਿਹੜੇ ਕਿਸਾਨ ਦੇ ਮਿੱਤਰ ਪੰਛੀ ਨੇ, ਮਨੁੱਖ ਦੇ ਮਿੱਤਰ ਪੰਛੀ ਨੇ, ਉਹ ਇਹਨਾਂ ਦੇ ਵਿੱਚ ਬਰੀਡਿੰਗ ਕਰਦੇ ਨੇ। ਦੇਖੋ, ਸਾਰੀਆਂ ਪ੍ਰਜਾਤੀਆਂ ਇਹਨਾਂ ਆਲ੍ਹਣਿਆਂ 'ਚ ਨਹੀਂ ਆਉਂਦੀਆਂ, ਬਹੁਤ ਸਾਰੀਆਂ ਪ੍ਰਜਾਤੀਆਂ ਦਰਖਤਾਂ ਦੀ ਆਲ੍ਹਣੇ ਬਣਾਉਂਦੀਆਂ ਨੇ। ਹਰ ਪ੍ਰਜਾਤੀ ਦਾ ਆਪਣਾ ਜੀਵਨ ਆ। ਜਿੰਨੇ ਕੁ ਅਸੀਂ ਐਫਰਟ ਕਰ ਸਕਦੇ ਹਾਂ ਖੇਤੀਬਾੜੀ ਨਾਲ, ਜਿਹੜੇ ਕਿਸਾਨ ਦੇ ਮਿੱਤਰ ਪੰਛੀ ਨੇ, ਮਨੁੱਖ ਦੇ ਮਿੱਤਰ, ਉਹਨੂੰ ਬਚਾਉਣ ਲਈ ਅਸੀਂ 10-12 ਪ੍ਰਜਾਤੀਆਂ ਨੇ ਜਿਹੜੀਆਂ ਇਹਨਾਂ ਦੇ ਵਿੱਚ ਬਰੀਡਿੰਗ ਕਰਦੀਆਂ ਨੇਗੀਆਂ। ਸੋ ਮਿੱਟੀ ਦੇ ਕਟੋਰੇ ਸਾਡਾ ਵੰਡਣ ਦਾ ਤੇ ਦੇਖੋ ਇੱਕ ਸੁਨੇਹਾ ਹੈ ਇੱਕ ਸਮਾਜ ਨੂੰ। ਮੈਂ ਸਾਰੀ ਜਗ੍ਹਾ ਜਾ ਕੇ ਆਲ੍ਹਣੇ ਕਟੋਰੇ ਨਹੀਂ ਵੰਡ ਸਕਦਾ। ਇਹ ਤਾਂ ਆਪਾਂ ਅੱਜ ਇੱਥੇ ਇੰਨੀ ਸੰਗਤ ਇਕੱਠੀ ਹੋਈ ਆ ਸਾਰੇ, ਇਹ ਤਾਂ ਇੱਕ ਮੈਸੇਜ ਆ ਸਮਾਜ ਲਈ ਸੋਸ਼ਲ ਮੀਡੀਆ ਰਾਹੀਂ। ਮੈਨੂੰ ਇੰਨਾ ਕੁ ਤੁਹਾਨੂੰ ਮੈਂ ਦੱਸਦਾ ਕਿ ਇਹ ਵੀਡੀਓ ਦੇਖ ਦੇਖ ਕੇ ਪੰਜਾਬ, ਹਰਿਆਣਾ, ਰਾਜਸਥਾਨ ਤੱਕ ਲੋਕ, ਹਜ਼ਾਰਾਂ ਲੋਕ ਪਾਣੀ ਰੱਖਣ ਲੱਗ ਗਏ ਪੰਛੀਆਂ ਨੂੰ ਘਰਾਂ ਦੇ ਵਿੱਚ। ਜਿਹੜੀਆਂ ਕਲੋਨੀਆਂ 'ਚ ਮੈਂ ਸ਼ਹਿਰਾਂ 'ਚ ਜਾ ਕੇ ਇੱਕ ਸਾਲ ਕਟੋਰੇ ਰੱਖਿਆ, ਦੁਬਾਰੇ ਜਦੋਂ ਮੈਂ ਜਾ ਕੇ ਚੈੱਕ ਕਰਿਆ, ਲੋਕਾਂ ਨੇ ਖੁਦ ਲਿਆ ਕੇ ਰੱਖ ਲਏ। ਇਹੀ ਇੱਕ ਭਾਵ ਕਿ ਸੁਨੇਹਾ, ਇਹ ਮੈਸੇਜ ਕਨਵੇ ਕਰਨ ਦਾ ਇੱਕ ਤਰੀਕਾ ਸਮਾਜ ਨੂੰ। ਅੱਜ ਜੇ ਆਪਾਂ ਇੱਥੇ ਅੱਜ ਇੰਨੇ ਕਟੋਰੇ ਵੰਡਾਂ ਤਾਂ ਇਹ ਸੁਨੇਹਾ ਆਪਣਾ ਸਾਰੇ ਸੁਨਾਮ 'ਚ ਜਾਵੇ, ਲੋਕ ਆਪਣੇ ਘਰਾਂ ਦੇ ਵਿੱਚ ਜਿਹੜੇ ਪੰਛੀ ਸਾਡੇ ਮਿੱਤਰ ਪੰਛੀ ਗਰਮੀ ਦੇ ਵਿੱਚ ਪਾਣੀ ਤੋਂ ਪਿਆਸੇ ਮਰਦੇ ਨੇ, ਮਰ ਰਹੇ ਨੇ। ਤੁਸੀਂ ਦੇਖੋ ਕਿੰਨੀ ਗਰਮੀ ਪੈ ਰਹੀ ਹੈ, ਪੰਛੀਆਂ ਕੋਲੇ ਪਾਣੀ ਦਾ ਕੋਈ ਵਿਕਲਪ ਨਹੀਂ ਰਿਹਾ। ਪਿੰਡਾਂ 'ਚ 90% ਟੋਭੇ ਨੇ ਜਿਹੜੇ ਲੋਕਾਂ ਨੇ ਦੱਬ ਲਏ, ਖਤਮ ਹੋ ਗਏ ਕਹਿ ਲਓ। ਜਿਹੜੇ 10-15% ਬਚੇ ਨੇ, ਉਹ ਗੰਦੇ ਪਾਣੀ ਨਾਲ ਭਰੇ ਪਏ ਨੇ, ਪਾਣੀ ਪੀਣ ਯੋਗ ਨਹੀਂ ਹੈਗਾ। ਖੇਤਾਂ 'ਚ ਜਿਹੜਾ ਸਾਡਾ ਪਾਣੀ ਆ, ਉਹ ਜ਼ਹਿਰੀਲਾ ਹੋ ਗਿਆ। ਪਹਿਲਾਂ ਕੁਦਰਤੀ ਖੇਤੀ ਹੁੰਦੀ ਸੀ, ਹੁਣ ਕੁਦਰਤੀ ਖੇਤੀ ਖਤਮ ਹੋ ਗਈ। ਰੇਹਾਂ ਸਪਰੇਹਾਂ ਪੈਸਟੀਸਾਈਡ ਦੀ ਖੇਤੀ ਰਹਿ ਗਈ। ਪਹਿਲਾਂ ਸਾਡੇ ਪੁਰਖੇ ਜਿਹੜੇ ਹੁੰਦੇ ਸੀ, ਵੱਡੇ ਵਡੇਰੇ, ਉਹ 15-15, 20-20 ਫਸਲਾਂ ਬੀਜਦੇ, ਸਾਰੇ ਤਰ੍ਹਾਂ ਦੀਆਂ ਫਸਲਾਂ ਹੁੰਦੀਆਂ ਸਨ, ਕੁਦਰਤੀ ਖੇਤੀ ਹੁੰਦੀ ਸੀ, ਰੇਹਾਂ ਸਪਰੇਹਾਂ ਦਾ ਪ੍ਰਯੋਗ ਨਹੀਂ ਹੁੰਦਾ ਸੀਗਾ। ਸੋ ਇਸੇ ਕਰਕੇ ਵਿਕਲਪ ਦੇਣਾ ਪੈ ਰਿਹਾ। ਸਾਡੇ ਘਰਾਂ 'ਚ ਵੀ ਪਾਣੀ ਗਿਰਦਾ ਰਹਿੰਦਾ ਸੀ ਤੇ ਨਲਕੇ ਹੁੰਦੇ ਸੀ, ਨਲਕਿਆਂ ਦਾ ਯੁੱਗ ਖਤਮ ਹੋ ਗਿਆ, ਨਲਕੇ ਖਤਮ ਹੋ ਗਏ। ਇਸ ਕਰਕੇ ਸਿੱਧਾ ਪਾਣੀ ਟੈਂਕੀ 'ਚ ਜਾਂਦਾ, ਟੈਂਕੀ ਤੋਂ ਸਿੱਧਾ ਸੀਵਰੇਜ 'ਚ ਜਾਂਦਾ, ਪੰਛੀਆਂ ਕੋਲ ਕੋਈ ਵਿਕਲਪ ਨਹੀਂ। ਤੁਸੀਂ ਇੱਕ ਵਾਰ ਧਰ ਕੇ ਦੇਖਿਓ ਘਰਾਂ 'ਚ ਕਟੋਰੇ ਪਾਣੀ ਦੇ ਭਰ ਕੇ, ਇਹਨਾਂ ਤੋਂ ਕੁੱਤੇ, ਬਿੱਲੇ, ਪੰਛੀ, ਜੀਵ ਜੰਤੂ, ਸਾਰੀਆਂ ਪ੍ਰਜਾਤੀਆਂ ਪਾਣੀ ਪੀਣਗੀਆਂ। ਸੋ ਇਹੀ ਵਿਕਲਪ ਸੀ। ਖੇਤੀਬਾੜੀ 'ਚ ਪਾਣੀ ਪੀਂਦੇ ਸੀ ਪੰਛੀ, ਜਾਂ ਟੋਭੇ ਕੁਦਰਤੀ ਜਲਗਾਹਾਂ ਸੀ, ਉੱਥੋਂ ਪਾਣੀ ਪੀਂਦੇ ਸੀ, ਜਾਂ ਘਰਾਂ 'ਚ ਨਲਕਿਆਂ ਤੋਂ ਪਾਣੀ ਪੀਂਦੇ ਸੀ ਪੰਛੀ। ਉਹ ਸਾਰਾ ਦਿਨ ਨਲਕੇ ਸੀ ਜਿਹੜੇ ਗਿਰਦੇ ਰਹਿੰਦੇ ਸੀ, ਉੱਥੇ ਪਾਣੀ ਇਕੱਠਾ ਹੁੰਦਾ ਸੀਗਾ। ਨਾ ਘਰਾਂ 'ਚ ਰੁੱਖ ਰਹੇ ਨੇਗੇ, ਨਾ ਨਲਕੇ ਰਹੇ ਨੇ, ਨਾ ਸਾਡੇ ਟੋਭੇ ਰਹੇ ਨੇ, ਨਾ ਖੇਤਾਂ 'ਚ ਪਾਣੀ ਪੀਣ ਯੋਗ ਰਿਹਾ। ਇਸੇ ਕਰਕੇ ਮੋਰ ਵਰਗੀਆਂ ਪ੍ਰਜਾਤੀਆਂ ਹਜ਼ਾਰਾਂ, ਤੁਸੀਂ ਗੂਗਲ ਤੇ ਕੱਢ ਕੇ ਦੇਖਿਓ, ਪੰਛੀਆਂ ਦੀਆਂ ਹਜ਼ਾਰਾਂ ਪ੍ਰਜਾਤੀਆਂ ਅਲੋਪ ਹੋ ਗਈਆਂ, ਹਜ਼ਾਰਾਂ ਪ੍ਰਜਾਤੀਆਂ ਅਲੋਪ ਹੋਣ ਕਿਨਾਰੇ ਨੇ। ਜੇ ਮਨੁੱਖ ਇਹ ਸਮਝੇ ਮੇਰੇ ਜੀਵਨ ਤੇ ਇਹਦਾ ਕੋਈ ਅਸਰ ਨਹੀਂ, ਬਹੁਤ ਵੱਡਾ ਪ੍ਰਭਾਵ ਆ, ਬਹੁਤ ਵੱਡਾ ਅਸਰ ਪੈ ਰਿਹਾ। ਇਹਨਾਂ ਪ੍ਰਜਾਤੀ ਨੂੰ ਬਚਾਉਣ ਲਈ ਜਿੰਨੇ ਕੁ ਆਪਾਂ ਐਫਰਟ ਕਰ ਸਕਦੇ ਹਾਂ, ਨਿੱਕੇ ਨਿੱਕੇ, ਆਪਣੇ ਮਨ ਨੂੰ ਸਕੂਨ ਹੈ, ਇੱਕ ਤਸੱਲੀ ਹੈ ਵੀ ਚਲੋ ਮੈਂ ਕੁਝ ਕਰ ਰਿਹਾ।
ਹਾਂਜੀ, ਹਾਂ, ਬਿਲਕੁਲ।
ਠੀਕ ਹੈ, ਮੇਰੇ ਕਾਰਨ ਅਗਰ 100 ਪੰਛੀ ਮੇਰੇ ਪਿੰਡ ਤੁਸੀਂ ਲਓ, ਜਦੋਂ ਅਸੀਂ ਦੇਖਦੇ ਹਾਂ, ਇਸ ਵਾਰ ਅਸੀਂ ਚੈੱਕ ਕੀਤੇ ਆਲ੍ਹਣੇ, ਜਦੋਂ ਚੈੱਕ ਕੀਤੇ, ਸਾਰਿਆਂ 'ਚ ਬਰੀਡਿੰਗ ਚੱਲ ਰਹੀ ਹੈ ਜੀ, ਬੱਚੇ ਕੱਢ ਰੱਖੇ ਨੇ ਕਿਤੇ।
ਬਹੁਤ ਵੱਡੀ ਗੱਲ।
ਜਗ੍ਹਾ ਜਗ੍ਹਾ ਤੇ ਹੁਣ ਬਹੁਤ ਜੋੜੇ ਜੋੜੇ ਜਿਹੜੇ ਪੰਛੀ ਵੱਧ ਰਹੇ ਨੇ। ਗਰੜ ਜਿਹੜਾ ਹੁੰਦਾ ਸੀ, ਗਰੜ ਕਹਿੰਦੇ ਦੇਖਿਆ ਚੰਗਾ ਹੁੰਦਾ ਦੁਸਹਿਰੇ ਨੂੰ, ਤੁਹਾਡੇ ਧਰਮ 'ਚ ਜ਼ਿਆਦਾ ਮੰਨਦੇ ਆ ਜੀ। ਗਰੜ ਬਿਲਕੁਲ ਹੀ ਅਲੋਪ ਸੀਗਾ। ਸਾਡੇ ਜਿਹੜੀ ਸਾਈਡ ਮੈਂ ਇੱਕ ਪਾਸੇ ਆਲ੍ਹਣੇ ਲਾਏ ਸੀ ਪਿੰਡ ਦੇ, ਇੱਕ ਜੋੜਾ ਸੀਗਾ, ਅੱਜ 10 10 10 ਜੋੜੇ ਗਰੜ ਦੇ ਹੋ ਗਏ। ਸੋ ਪੰਛੀ ਵੱਧ ਰਹੇ ਨੇ। ਦੇਖੋ, ਮੈਂ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਗਰਮੀ ਨੂੰ ਦੇਖਦੇ ਹੋਏ ਆਪਣਾ ਧਿਆਨ ਨਹੀਂ ਹੈਗਾ ਇਸ ਪਾਸੇ, ਸਿਰਫ ਗੱਲ ਇੰਨੀ ਕੁ ਆ ਵੀ ਆਪਣਾ ਧਿਆਨ ਨਹੀਂ ਜਾਂਦਾ। ਮੈਂ ਸੰਗਰੂਰ 2 ਸਾਲ ਪਹਿਲਾਂ ਪੂਨੀਆ ਕਲੋਨੀ 'ਚ ਕਟੋਰੇ ਰੱਖ ਕੇ ਆਇਆ ਸੀ ਜੀ। ਸਾਡਾ ਉੱਥੇ ਕੀ ਹੁੰਦਾ ਸੀ, ਬੱਚਾ ਪਾਰਟੀ ਹੁੰਦੀ ਆ ਮੇਰੇ ਨਾਲ, ਅਸੀਂ ਡਿੱਗੀ ਖੋਲ੍ਹਦੇ ਹਾਂ ਗੱਡੀ ਦੀ, ਅਸੀਂ ਇੱਕ ਬਣਵਾਏ ਹੋਏ ਨੇ ਪੋਸਟਰ ਵੀ ਮਨੁੱਖ ਦਾ ਪੰਛੀਆਂ ਨਾਲ ਰਿਸ਼ਤਾ ਕੀ ਆ, ਕਿਉਂ ਪਾਣੀ ਕਿਉਂ ਰੱਖਣਾ ਚਾਹੀਦਾ ਹੈਗਾ। ਇਹ ਅਸੀਂ ਕੁਝ ਨਹੀਂ ਕਰਦੇ, ਨਾ ਕਿਸੇ ਨੂੰ ਬੁਲਾਈਏ ਬਾਹਰ, ਉਹਦੇ ਗੇਟ ਤੇ ਰੱਖਿਆ ਹੁੰਦਾ ਇੱਕ ਕਟੋਰੇ ਦੇ ਵਿੱਚ ਪਾ ਕੇ। ਕਿਸੇ ਨਾਲ ਕੋਈ ਫੋਟੋ ਨਹੀਂ ਕਰਾਉਂਦੇ, ਕਿਸੇ ਨਾਲ ਕੁਝ ਨਹੀਂ ਕਰਾਉਣਾ ਉਹਨੂੰ। ਅਗਲਾ ਮਗਰੋਂ ਉਹਨੂੰ ਪੜ੍ਹਦਾ, ਜਿਹਨੂੰ ਚੰਗਾ ਲੱਗਦਾ ਫੋਨ ਕਰਦਾ, WhatsApp ਤੇ ਭੇਜਦਾ, ਜਿਹੜਾ ਪਾਣੀ ਰੱਖਦਾ। ਉਸ ਪਰਸਨ ਦਾ ਮੈਨੂੰ ਪਰਸਨਲੀ ਮੈਸੇਜ ਆਇਆ, ਕਹਿੰਦਾ ਯਾਰ ਮੈਂ ਘਰ ਤੇ ਕਰੋੜ ਰੁਪਏ ਤੋਂ ਵੱਧ ਲਾਤਾ, ਕਹਿੰਦਾ ਮੇਰੇ ਦਿਮਾਗ 'ਚ ਕਦੇ ਇਹ ਗੱਲ ਨਹੀਂ ਆਈ ਹੈਗੀ ਵੀ ਇੱਕ ਮੈਂ 50 ਰੁਪਏ ਦਾ ਕਟੋਰਾ ਮਿੱਟੀ ਦਾ ਬਰਤਨ ਵੀ ਵਿਹੜੇ ਦੇ ਵਿੱਚ ਪਾਣੀ ਦਾ ਭਰ ਕੇ ਰੱਖ। ਉਹਨੇ ਫਿਰ ਬੰਦੇ ਨੇ ਜੀ 50 ਕਟੋਰੇ ਹੋਰ ਵੰਡੇ ਲਿਆ ਕੇ ਆਪਣੇ ਕੋਲ। ਸੋ ਸਮਾਜ ਨੂੰ ਕਿਹੜਾ ਮੈਸੇਜ ਦੇਣ ਦਾ ਤਰੀਕਾ ਆਪਣਾ, ਅੱਜ ਵੀਡੀਓ ਰਾਹੀਂ, ਸੋਸ਼ਲ ਮੀਡੀਆ ਰਾਹੀਂ ਬਹੁਤ ਜਲਦੀ ਮੈਸੇਜ ਕਨਵੇ ਹੁੰਦਾ, ਸਮਾਜ 'ਚ ਜਾਂਦਾ। ਜਿਵੇਂ ਮੈਂ ਸਕੂਲਾਂ 'ਚ ਜਾਂਦਾ, ਬੱਚੇ ਪ੍ਰਕਿਰਤੀ ਨੂੰ ਬਹੁਤ ਪਿਆਰ ਕਰਦੇ ਨੇਗੇ। ਸੋ ਅੱਜ ਤੁਹਾਡਾ ਪਿਆਰ ਸਾਰਿਆਂ ਦਾ, ਜੋ ਵੀ ਸੀਨੀਅਰ ਸਿਟੀਜ਼ਨ ਮੈਂਬਰ ਸਾਹਿਬਾਨ ਖੜ੍ਹੇ ਨੇ, ਪ੍ਰਧਾਨ ਜੀ ਖੜ੍ਹੇ ਨੇ, ਸਾਰੇ ਬੱਚੇ ਆਏ ਨੇਗੇ। ਹਾਂਜੀ, ਪੂਰੀ ਕਮੇਟੀ, ਰੋਜ਼ ਗਾਰਡਨ ਕਮੇਟੀ ਸਾਰੀ, ਸਾਰੇ ਬਹੁਤ ਮਹਾਨ ਸ਼ਖਸੀਅਤਾਂ, ਸਾਡੇ ਬਜ਼ੁਰਗ ਵੱਡੇ ਮੇਰੇ ਸਾਰੇ ਬੈਠੇ ਨੇ।
ਸਾਰੇ ਰੋਜ਼
ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ, ਕਿਉਂਕਿ ਇਹਦੇ ਤੇ ਬੋਲਣ ਨੂੰ ਬਹੁਤ ਵੱਡਾ ਬਹੁਤ ਕੁਛ ਆ। ਕਈ ਵਾਰੀ ਲੈਕਚਰ ਸਕੂਲਾਂ ਕਾਲਜਾਂ 'ਚ ਚੱਲਦਾ, ਡੇਢ ਡੇਢ ਘੰਟਾ ਚੱਲ ਲੰਮਾ ਵਗ ਜਾਂਦਾ। ਸੋ ਬਸ ਇਹੀ ਹੈ ਜੀ ਬੇਨਤੀ, ਅਸੀਂ ਬੂਟੇ ਲੈ ਕੇ ਆਏ ਆ ਤੁਹਾਡੇ ਕੋਲ, ਇਹ ਆਪੋ ਆਪਣੇ ਘਰਾਂ 'ਚ ਜਿਹਨਾਂ ਕੋਲ ਸਪੇਸ ਹੈਗੀ, ਉਸ ਹਿਸਾਬ ਨਾਲ ਲੈ ਜਾਓ ਤੇ ਬੂਟੇ ਲਿਜਾ ਕੇ ਜੀ ਲਾਓ। ਇਹ ਬੂਟੇ ਨਹੀਂ, ਕਟੋਰੇ ਨਹੀਂ, ਇਹ ਇੱਕ ਤੁਹਾਨੂੰ ਪਿਆਰ ਵੰਡ ਰਹੇ ਆ ਤੇ ਇੱਕ ਤੁਹਾਨੂੰ ਪ੍ਰਕਿਰਤੀ ਨਾਲ ਜੋੜਨ ਦਾ ਇੱਕ ਐਫਰਟ ਕਰ ਰਹੇ ਆ ਕਿ ਤੁਹਾਨੂੰ ਕੁਦਰਤ ਨਾਲ ਜੋੜੀਏ ਪਰਮਾਤਮਾ ਨਾਲ। ਜੋ ਤੁਹਾਡੇ ਘਰਾਂ 'ਚ ਚਿੜੀਆਂ ਬੋਲਣਗੀਆਂ, ਪਾਣੀ ਪੀਣਗੀਆਂ। ਔਰ ਵੇਟ ਕਰਿਓ, ਕਈ ਵਾਰੀ ਆਪਾਂ ਅੱਜ ਕਟੋਰਾ ਰੱਖ ਕੇ ਨਾ ਵੀ ਸਾਡੇ ਪੰਛੀ ਨਹੀਂ ਆਇਆ ਘਰ, ਉਹ ਚੀਜ਼ਾਂ ਹੌਲੀ ਹੌਲੀ ਬਣਦੀਆਂ। ਦਾਣਾ ਪਾਣੀ ਘਰ ਦੇ ਵਿਹੜੇ 'ਚ ਰੱਖਾਂਗੇ ਨਾ ਆਪਾਂ, ਜ਼ਰੂਰ ਤੁਹਾਡੇ ਘਰੇ ਰੌਣਕ ਲੱਗੂਗੀ। ਮੇਰੇ ਘਰ ਬਹੁਤ ਚਿੜੀਆਂ ਆਉਂਦੀਆਂ ਨੇ ਜੀ, ਪਰ ਟਾਈਮ ਸਮਾਂ ਲੱਗਿਆ ਬਹੁਤ, ਮਤਲਬ 100-100 ਚਿੜੀ ਇੱਕ ਇੱਕ ਟਾਈਮ ਦਾਣਾ ਖਾਈ ਜਾਂਦੀ ਹੈ। ਸਾਰੀਆਂ ਪ੍ਰਜਾਤੀਆਂ, 10-12 ਪ੍ਰਜਾਤੀਆਂ ਪੰਛੀ ਦੀਆਂ ਆਉਂਦੀਆਂ ਨੇਗੀਆਂ। ਸੋ ਇਹ ਨੇਚਰ ਨਾਲ ਤੁਹਾਨੂੰ ਜੋੜਨ ਲਈ ਇੱਕ ਐਫਰਟ ਆ। ਅੱਜ ਮੈਨੂੰ ਸਾਰਿਆਂ ਨੇ ਯਾਦ ਕੀਤਾ, ਬਹੁਤ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਮਿਹਰਬਾਨੀ।
ਦੱਸਿਆ, ਪੁਰਾਣੀਆਂ ਇੱਕ ਗੱਲਾਂ ਯਾਦ ਆ ਰਹੀਆਂ ਨੇ, ਜਦੋਂ ਨਲਕੇ ਲੱਗੇ ਹੁੰਦੇ ਤੇ ਟੋਭੇ ਬਣੇ ਹੁੰਦੇ ਤੇ ਪਿੰਡਾਂ ਦੇ ਵਿੱਚ ਪਾਣੀ ਆਰਾਮ ਨਾਲ ਪਾਣੀ ਪੀਤਾ ਜਾਂਦਾ ਸੀ ਆਰਾਮ ਨਾਲ ਜਾਨਵਰਾਂ ਨੂੰ, ਪਰ ਉਹ ਜ਼ਮਾਨਾ ਹੁਣ ਖਤਮ ਹੋ ਚੁੱਕਿਆ ਹੈ। ਜੋ ਇਹਨਾਂ ਨੇ ਦੱਸਿਆ ਡਿਟੇਲ ਵਾਈਜ਼, ਇਹ ਸਭ ਤੋਂ ਵਧੀਆ ਇਹਨਾਂ ਦਾ ਉਪਰਾਲਾ ਹੈ। ਮੈਂ ਇਹਨੂੰ ਬਹੁਤ ਦਾਦ ਦਿੰਦਾ ਔਰ ਜਿਨ੍ਹਾਂ ਨੇ ਇਹ ਪ੍ਰੋਗਰਾਮ ਮਤਲਬ ਸਹਿਯੋਗ ਦਿੱਤਾ ਹੈ, ਰੋਜ਼ ਗਾਰਡਨ ਨੇ, ਸੀਨੀਅਰ ਸਿਟੀਜ਼ਨ ਨੇ, ਬ੍ਰਾਹਮਣ ਸਭਾ ਨੇ, ਮੈਂ ਉਹਨਾਂ ਸਭ ਦਾ ਧੰਨਵਾਦ ਕਰਦਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਦ ਤੱਕ ਲੋਕਾਂ ਨੂੰ ਇਹਦੀ ਅਵੇਅਰਨੈਸ ਨਹੀਂ ਆਉਂਦੀ, ਉਦ ਤੱਕ ਨਹੀਂ ਪਤਾ ਲੱਗਦਾ ਵੀ ਸਾਡੀ ਕੀ ਜ਼ਰੂਰਤ ਹੈ। ਕਿਉਂਕਿ ਹੁਣ ਜੂਨ ਦਾ ਮਹੀਨਾ ਆ ਰਿਹਾ, ਜੂਨ ਦੇ ਮਹੀਨੇ ਵਿੱਚ ਗਰਮੀ ਪੂਰੀ ਪੈਂਦੀ ਹੈ। ਜਾਨਵਰਾਂ ਦੇ ਲਈ ਪਾਣੀ ਦਾ ਬਹੁਤ ਜ਼ਰੂਰੀ ਹੈ, ਬੂਟਿਆਂ ਲਈ ਆਕਸੀਜਨ ਜ਼ਰੂਰੀ ਹੈ। ਅਗਰ ਬੂਟੇ ਸਾਡੇ ਲੱਗਣਗੇ ਤਾਂ ਆਕਸੀਜਨ ਪੈਦਾ ਹੋਊਗੀ, ਉਹਦੇ ਨਾਲ ਸਾਡਾ ਜਿਹੜਾ ਮਨੁੱਖ ਹੈ ਉਹ ਰਾਜੀ ਖੁਸ਼ੀ ਰਹੂਗਾ। ਮੇਰਾ ਤਾਂ ਇਹੀ ਸੁਨੇਹਾ ਹੈ ਕਿ ਜੋ ਚੱਠਾ ਸਾਹਿਬ ਨੇ ਪ੍ਰੋਗਰਾਮ ਕਰਿਆ ਹੈ ਜਾਂ ਇਹਨਾਂ ਦੇ ਦਿਮਾਗ 'ਚ ਕਿਸ ਤਰ੍ਹਾਂ ਆਇਆ, ਮੈਂ ਇਹਨਾਂ ਨੂੰ ਦਾਦ ਦੇ ਰਿਹਾ, ਮੈਂ ਇਹਨਾਂ ਨੂੰ ਬਾਰ-ਬਾਰ ਵਧਾਈ ਦੇ ਰਿਹਾ ਵੀ ਇਸ ਤਰ੍ਹਾਂ ਦੇ ਕੰਮ ਜੇ ਕਰਦੇ ਰਹਿਣਗੇ ਤਾਂ ਸਾਰੇ ਸਮਾਜ ਨੂੰ ਪਤਾ ਲੱਗਦਾ ਰਹੂਗਾ ਔਰ ਮੈਸੇਜ ਇਹੀ ਜਾਊਗਾ ਕਿ ਸਾਰੇ ਲੋਕ ਆਪਣੇ ਪਾਣੀ ਦੇ ਠੁੱਲ੍ਹੇ ਉੱਪਰ ਰੱਖਣ ਔਰ ਡੇਲੀ ਉਹਦੇ ਵਿੱਚ ਪਾਣੀ ਪਾਉਣ ਤਾਂ ਕਿ ਪਾਣੀ ਦੀ ਕਮੀ ਨਾ ਆਵੇ ਜਾਨਵਰ, ਕਿਉਂਕਿ ਹੋਰ ਸਾਰਾ ਸਿਸਟਮ ਸਰੋਤ ਖਤਮ ਹੋ ਚੁੱਕੇ। ਸਰੋਤ ਖਤਮ ਹੋਣ ਕਰਕੇ ਇਹ ਜ਼ਰੂਰਤ ਪਈ ਹੈ। ਜੇ ਸਰੋਤ ਨਾ ਖਤਮ ਹੁੰਦੇ ਤਾਂ ਪਹਿਲਾਂ ਕੋਈ ਲੋੜ ਨਹੀਂ ਸੀ, ਇਹ ਲੋੜ ਹੁਣ ਆ ਕੇ ਪਈ ਹੈ ਦੋ।
ਛੋਟੇ ਲਾਓ, ਪਰ ਲਾਓ ਜ਼ਰੂਰ, ਇਹ ਸਾਡੀ ਬੇਨਤੀ ਹੋਈ ਹੈ। ਹਾਂ, ਹੁਣ ਮੈਂ ਰੁਪਿੰਦਰ ਜੀ ਨੂੰ ਬੇਨਤੀ ਕਰਦਾ, ਸਾਡੇ ਪ੍ਰੈਜ਼ੀਡੈਂਟ ਨੇ ਦੋਨੇ ਸੰਸਥਾਵਾਂ ਦੇ, ਰੁਪਿੰਦਰ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਲਛਮਣ ਸਿੰਘ ਚੱਠਾ ਜੀ, ਜਿਹੜੀ ਕੁਦਰਤ ਦੇ ਪੰਛੀਆਂ ਦੀ ਸੇਵਾ ਕਰ ਰਹੇ ਨੇ, ਇਦੋਂ ਵੱਡੀ ਸੇਵਾ ਕੋਈ ਨਹੀਂ। ਜਿਹੜੇ ਜਾਨਵਰ, ਜਿਹੜੇ ਪਸ਼ੂ ਮੰਗ ਕੇ ਦੱਸ ਨਹੀਂ ਸਕਦੇ ਆਪਦੀ ਭੁੱਖ ਜਾਂ ਆਪਦੀ ਪਿਆਸ, ਉਹਨਾਂ ਨੂੰ ਪਾਣੀ ਦੇਣਾ, ਇਹ ਇੱਕ ਪਰਮਾਤਮਾ ਨੂੰ ਪਾਣੀ ਦੇਣਾ। ਦਰਖਤ ਜਿਹੜੇ ਲਵਾਉਂਦੇ ਨੇ ਛਾਂ ਵਾਸਤੇ, ਇਦੋਂ ਵੱਡੀ ਨਿਸ਼ਕਾਮ ਸੇਵਾ ਕੋਈ ਨਹੀਂ ਹੋ ਸਕਦੀ। ਮੈਂ ਤਾਂ ਇਹਨਾਂ ਨੂੰ ਇੱਕ ਛੋਟਾ ਜਿਹਾ, ਸਾਡੇ ਸੰਦੋਹਾ ਸਾਹਿਬ ਆਏ ਨੇ, 2 ਮਿੰਟ ਕਹਿਣਗੇ।
ਅੱਗੋਂ ਦੀ ਆ ਜਾਓ, ਅੱਗੋਂ ਦੀ। ਬਹੁਤ ਬਹੁਤ ਮਿਹਰਬਾਨੀ। ਮੈਂ ਤਾਂ
ਅੱਗੇ ਅੱਗੇ ਆ ਜਾਓ ਬਜ਼ੁਰਗੋ।
ਚੱਠਾ ਸਾਹਿਬ ਨੂੰ ਸ਼ਾਇਦ ਤੁਸੀਂ ਫੇਸਬੁੱਕ ਤੇ ਜਾਂ ਬਹੁਤ ਵਾਰੀ ਗਰੁੱਪਾਂ 'ਚ ਦੇਖਿਆ ਹੈ। ਮੈਂ ਤਾਂ ਇਹਨਾਂ ਦਾ ਵੈਸੇ ਹੀ ਕਹਿ ਲਾਂ, ਸਾਡਾ ਤਾਂ ਬੱਚਾ ਹੈ। ਜਦੋਂ ਦਾ ਇਹ ਸਰਪੰਚੀ ਸੀ ਇਹਨਾਂ ਕੋਲੇ, ਉਦੋਂ ਦਾ ਹੀ ਇਹ ਚੱਲਿਆ ਹੋਇਆ ਪੰਜਾਬ ਪਿੰਡ ਦੇ ਵਿਕਾਸ ਵਾਸਤੇ। ਤੇ ਪਿੰਡ 'ਚ ਮੇਰਾ ਖਿਆਲ ਹੈ ਕਿਸੇ ਪਿੰਡ 'ਚ ਓਨੇ ਆ ਖੇਡਣ ਵਾਲੇ ਮੈਦਾਨ ਤੇ ਇਹੋ ਜਿਹੇ ਨਹੀਂ ਹੋਣੇ ਪਾਰਕ ਜਿੰਨੇ ਕਿ ਚੱਠਿਆਂ 'ਚ ਨੇ। ਹੁਣ ਵੀ ਲਗਾਤਾਰ ਚੱਲੇ ਹੋਏ ਨੇ ਤੇ ਕਦੇ ਪੰਛੀਆਂ ਵਾਸਤੇ ਆਲ੍ਹਣੇ ਬਣਾਉਣੇ, ਉਹ ਤੌੜਿਆਂ 'ਚ ਮੋਰੀਆਂ ਕਰ ਕਰ ਬੱਕਰੀਆਂ, ਕਦੇ ਫਿਰ ਆਹ ਭਾਂਡੇ ਦੇਣੇ ਆ ਵੀ ਪਏ ਨੇ, ਆਹ ਵੀ ਮੇਰੇ ਖਿਆਲ ਪਏ ਨੇ ਸਾਹਮਣੇ। ਇਹ ਬਹੁਤ ਵੱਡੀ ਵਾਤਾਵਰਨ ਪ੍ਰੇਮੀ ਨੇ, ਬਹੁਤ ਵੱਡਾ ਕੰਮ ਹੈ ਇਹਨਾਂ ਦਾ, ਬਹੁਤ ਹੀ ਪੁੰਨ ਦਾ ਕੰਮ ਕਰ ਰਹੇ ਹੈ। ਮੈਂ ਇਹਨਾਂ ਦਾ, ਸਾਡੀ ਸੀਨੀਅਰ ਸਿਟੀਜ਼ਨ